Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਬਹੁਤ ਸਾਰੀਆਂ Punjab ਨਾਲ ਸੰਬੰਧਿਤ ਤੇ ਦਿੱਲੀ ਦੇ ਵੱਖ-ਵੱਖ ਹਿੱਸਿਆਂ ਨਾਲ ਸੰਬੰਧਿਤ ਖਬਰਾਂ ਨੇ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਪਰ ਪਹਿਲੀ ਵੱਡੀ ਖਬਰ ਇਹ ਸਾਂਝੀ ਕਰਨੀ ਬਣਦੀ ਹੈ ਕਿ ਚੁਤਾਲੀ ਦਿਨ ਲਗਾਤਾਰ ਹੋ ਗਏ ਜੀ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਚੱਲਦਿਆਂ। ਡੱਲੇਵਾਲ ਸਾਹਿਬ ਦੇ ਬਾਰੇ ਅਸੀਂ ਹਰ ਰੋਜ਼ ਇੱਕ ਜਾਂ ਦੋ ਖਬਰਾਂ ਜ਼ਰੂਰ ਇਸ ਕਰਕੇ ਸਾਂਝੀਆਂ ਕਰਦੇ ਕਿਉਂਕਿ ਅਸੀਂ Punjab ਦੇ ਕਿਸਾਨ ਦੀ ਤੇ ਮਜ਼ਦੂਰ ਦੀ ਸਾਂਝ ਦੀ ਕਦਰ ਕਰਦੇ ਹਾਂ। ਅਸੀਂ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਪਰ ਜਿਹੜੀ ਤਾਜ਼ਾ ਜਾਣਕਾਰੀ ਪ੍ਰਾਪਤ ਹੋਈ ਆ ਉਹ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਮੇਰੇ ਪਰਿਵਾਰਕ ਮੈਂਬਰ ਵੀ ਹੁਣ ਮੈਨੂੰ ਮਿਲਣ ਵਾਸਤੇ ਨਾ ਆਉਣ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਰਾਜਨੀਤਿਕ ਵਿਅਕਤੀ, ਕੋਈ ਵੀ ਕਿਸਾਨ ਆਗੂ, ਕੋਈ ਵੀ ਪਰਿਵਾਰਕ ਮੈਂਬਰ ਜਾਂ ਕਿਸੇ ਵੀ ਬੰਦੇ ਨੂੰ ਉਹ ਹੁਣ ਮਿਲਣ ਦੇ ਚਾਹਵਾਨ ਨਹੀਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ Punjab ਦੇ ਲੋਕਾਂ ਦੇ ਜਜ਼ਬਾਤ ਦੀ ਕਦਰ ਕਰਦਾ ਕਿ ਉਹ ਮੇਰੀ ਤੰਦਰੁਸਤੀ ਦੀ ਕਾਮਨਾ ਕਰਦੇ, ਮੇਰੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸਾਂ ਕਰਦੇ ਆ, ਪਰ ਕਿਉਂਕਿ ਡਾਕਟਰਾਂ ਦੇ ਵੱਲੋਂ ਜੋ ਹਦਾਇਤ ਜਾਰੀ ਕੀਤੀ ਗਈ ਹੈ ਉਹਦੇ ਮੁਤਾਬਕ ਇਨਫੈਕਸ਼ਨ ਤੇ ਹੋਰ ਵੱਖ-ਵੱਖ ਸਮੱਸਿਆਵਾਂ ਨੂੰ ਮੁੱਖ ਰੱਖਦਿਆਂ ਉਹ ਹੁਣ ਕਿਸੇ ਨੂੰ ਵੀ ਮਿਲਣ ਦੇ ਇੱਛੁਕ ਨਹੀਂ ਹਨ। ਹੁਣ ਜਦੋਂ ਡੱਲੇਵਾਲ ਸਾਹਿਬ ਆਪਣੇ ਪਰਿਵਾਰਕ ਜੀਆਂ ਨੂੰ ਵੀ ਮਿਲਣ ਤੋਂ ਇਨਕਾਰੀ ਹੋ ਗਏ ਨੇ, ਜਦੋਂ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਮਿਲਣ ਤੋਂ ਇਨਕਾਰ ਕਰ ਦਿੱਤਾ, ਤਾਂ ਇਹਦਾ ਮਤਲਬ ਇਹ ਹੈ ਕਿ ਡਾਕਟਰਾਂ ਦੇ ਵੱਲੋਂ ਬੜੀ ਸਖਤ ਤਾੜਨਾ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਤੁਸੀਂ ਕਿਸੇ ਨੂੰ ਮਿਲਣਾ ਨਹੀਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਸਲਾਮਤ ਰਹੇ। ਦੂਜੀ ਗੱਲ ਇਹ ਹੈ ਕਿ ਡੱਲੇਵਾਲ ਸਾਹਿਬ ਨੇ ਹੁਣ ਤੋਂ ਪਹਿਲਾਂ ਕਈ ਵਾਰ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਮਰਨਾ ਪਸੰਦ ਕਰੂੰਗਾ ਪਰ ਝੁਕਣਾ ਨਹੀਂ, ਜਾਂ ਅਸੀਂ ਮਰਾਂਗੇ ਜਾਂ ਅਸੀਂ ਜਿੱਤਾਂਗੇ। ਤੇ ਪਿਛਲੇ ਕਈ ਦਿਨਾਂ ਤੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਵੀ ਗਰਮ ਹੈ। ਡੱਲੇਵਾਲ ਹੋਰਾਂ ਦੇ ਬਾਰੇ ਡਾਕਟਰਾਂ ਦੀ ਟੀਮ ਦੇ ਵੱਲੋਂ ਗੱਲ ਕਹਿ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਪੈਰ ਸਰੀਰ ਦੇ ਬਾਕੀ ਹਿੱਸੇ ਤੋਂ ਥੱਲੇ ਰੱਖੇ ਜਾਣ ਤਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਇੱਕਦਮ ਡਿੱਗ ਪੈਂਦਾ, ਪਰ ਉਹਨਾਂ ਦਾ ਬਲੱਡ ਪ੍ਰੈਸ਼ਰ ਦਰੁਸਤ ਰਵੇ ਇਸ ਕਰਕੇ ਉਹਨਾਂ ਦੇ ਪੈਰ ਉਹਨਾਂ ਦੇ ਸਿਰ ਤੋਂ ਉੱਚੇ ਰੱਖਣੇ ਪੈਂਦੇ ਨੇ, ਯਾਨੀ ਕਿ ਥੱਲੇ ਪੈਰਾਂ ਦੇ ਕੋਈ ਚੀਜ਼ ਰੱਖ ਕੇ ਉਹਨਾਂ ਦੇ ਪੈਰਾਂ ਨੂੰ ਉਚਾਈ ਦੇ ਉੱਤੇ ਰੱਖਣਾ ਪੈਂਦਾ। ਮਤਲਬ ਕਹਿਣ ਦਾ ਇਹ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਲਗਾਤਾਰ ਵਿਗਾੜ ਪੈਦਾ ਹੋ ਰਹੇ ਆ, ਪਰ ਹਾਲੇ ਤੱਕ ਕੇਂਦਰ ਦੀ ਸਰਕਾਰ ਦੇ ਵੱਲੋਂ ਇਸ ਮਸਲੇ ਦੇ ਉੱਤੇ ਇੱਕ ਪੈਸੇ ਦੀ ਵੀ ਗੌਰ ਨਹੀਂ ਕੀਤੀ ਗਈ ਤੇ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਗੌਰ ਕਿਹੜੇ ਪਾਸਿਓਂ ਕਿਵੇਂ ਕੀਤੀ ਜਾਂਦੀ ਆ। ਉਸ ਤੋਂ ਅਗਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਦੋ ਹੋਰ ਪਾਰਟੀਆਂ ਦਾ ਸਮਰਥਨ ਮਿਲ ਗਿਆ, ਜਿਹਦੇ ਕਰਕੇ ਕੇਜਰੀਵਾਲ ਦੇ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਤੁਸੀਂ ਸਾਡੇ ਪੱਖ ਦੇ ਵਿੱਚ ਆਏ। ਅਸਲ ਦੇ ਵਿੱਚ ਮਮਤਾ ਬੈਨਰਜੀ ਯਾਨੀ ਕਿ ਤ੍ਰਿਣਮੂਲ ਕਾਂਗਰਸ ਦੇ ਵੱਲੋਂ ਤੇ ਅਖਿਲੇਸ਼ ਯਾਦਵ ਯਾਨੀ ਕਿ ਸਮਾਜਵਾਦੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਸਮਰਥਨ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸ਼ਿਵ ਸੈਨਾ ਦੇ ਇੱਕ ਗਰੁੱਪ ਦੇ ਵੱਲੋਂ ਵੀ, ਜੋ ਕਿ ਮਹਾਰਾਸ਼ਟਰ ਦੇ ਵਿੱਚ ਹੈ, ਉਹਦੇ ਵੱਲੋਂ ਵੀ ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦੀ ਗੱਲ ਕਹੀ ਗਈ ਹੈ। ਹੁਣ ਕਾਂਗਰਸ ਉੱਥੇ ਇਕੱਲੀ ਰਹਿ ਗਈ ਹੈ ਤੇ ਆਮ ਆਦਮੀ ਪਾਰਟੀ ਦਾ ਇਸ ਵੇਲੇ ਪਲੜਾ ਭਾਰੀ ਪ੍ਰਤੀਤ ਹੋ ਰਿਹਾ।
ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਮਮਤਾ ਬੈਨਰਜੀ ਤੇ ਅਖਿਲੇਸ਼ ਯਾਦਵ ਦੋਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਦੀ ਗੱਲ ਦਿੱਲੀ ਵਿੱਚ ਕਹੀ ਗਈ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਲੰਘੇ ਕੱਲ ਕਾਂਗਰਸੀ ਆਗੂ ਅਸ਼ੋਕ ਗਹਿਲੋਤ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸਾਡੀ ਵਿਰੋਧੀ ਪਾਰਟੀ ਹੈ, ਯਾਨੀ ਕਿ ਕਾਂਗਰਸ ਦੇ ਪੱਖ ਦੇ ਵਿੱਚ ਨਹੀਂ, ਕਾਂਗਰਸ ਦੇ ਸਮਰਥਨ ਦੇ ਵਿੱਚ ਨਹੀਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਸ਼ਰੀਕੇ ਭਾਈਚਾਰੇ ਵਾਲੀ ਇੱਕ ਤਰੀਕੇ ਦੀ ਪਾਰਟੀ ਹੈ। ਇਸ ਗੱਲ ਦੇ ਉੱਤੇ ਕੇਜਰੀਵਾਲ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਇਸ ਗੱਲ ਨੂੰ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਤੁਸੀਂ ਹੋ ਤੇ ਬੀਜੇਪੀ ਤੇ ਕਾਂਗਰਸ ਦਾ ਗੱਠਜੋੜ ਬੇਨਕਾਬ ਹੋ ਚੁੱਕਿਆ। ਉਹਨਾਂ ਨੇ ਕਿਹਾ ਜੀ ਕਿ ਤੁਸੀਂ ਇਸ ਵੇਲੇ ਇਹ ਗੱਲ ਕਹਿ ਰਹੇ ਹੋ ਕਿ ਭਾਈ ਆਮ ਆਦਮੀ ਪਾਰਟੀ ਸਾਡੀ ਵਿਰੋਧੀ ਧਿਰ ਹੈ, ਸਾਡੀ ਵਿਰੋਧੀ ਪਾਰਟੀ ਹੈ, ਇਹਦਾ ਮਤਲਬ ਇਹ ਹੈ ਕਿ ਬੀਜੇਪੀ ਤੁਹਾਡੇ ਪੱਖ ਦੇ ਵਿੱਚ ਹੈ, ਤੁਸੀਂ ਬੀਜੇਪੀ ਦੇ ਪੱਖ ਦੇ ਵਿੱਚ ਹੋ। ਉਹਨਾਂ ਨੇ ਕਿਹਾ ਜੀ ਕਿ ਤੁਸੀਂ ਬੀਜੇਪੀ ਦਾ ਬਿਲਕੁਲ ਨਾਂ ਨਹੀਂ ਲਿਆ ਤੇ ਸਿਰਫ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ, ਇਸ ਕਰਕੇ ਤੁਹਾਡੀ ਸੋਚ ਉਜਾਗਰ ਹੋ ਜਾਂਦੀ ਹੈ। ਵੈਸੇ Punjab ਦੇ ਤੇ ਦੇਸ਼ ਦੇ ਲੋਕ ਇਸ ਡਰਾਮੇ ਤੋਂ ਚੰਗੀ ਤਰ੍ਹਾਂ ਵਾਕਿਫ ਨੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਉਹਦਾ ਕਾਰਨ ਇਹ ਹੈ ਕਿ ਹਰਿਆਣੇ ਵਿੱਚ ਲੋਕ ਸਭਾ ਦੀ ਚੋਣ ਦੋਵਾਂ ਪਾਰਟੀਆਂ ਨੇ ਮਿਲ ਕੇ ਲੜੀ, ਗੁਜਰਾਤ ਦੇ ਵਿੱਚ ਲੋਕ ਸਭਾ ਦੀ ਚੋਣ ਦੋਵਾਂ ਪਾਰਟੀਆਂ ਨੇ ਮਿਲ ਕੇ ਲੜੀ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੋਵਾਂ ਪਾਰਟੀਆਂ ਨੇ ਮਿਲ ਕੇ ਲੜੀ, Punjab ਦੇ ਵਿੱਚ ਅੱਡੋ ਫਾਟੀ ਹੋ ਕੇ ਲੜੀ ਤੇ ਹੁਣ ਦਿੱਲੀ ਦੇ ਵਿੱਚ ਵੀ ਪਹਿਲਾਂ ਖਬਰਾਂ ਆਈਆਂ ਸੀ ਕਿ ਦੋਨੋਂ ਪਾਰਟੀਆਂ ਮਿਲ ਕੇ ਵਿਧਾਨ ਸਭਾ ਦੀ ਚੋਣ ਲੜਨਗੀਆਂ, ਪਰ ਮੌਕੇ ਦੇ ਉੱਤੇ ਸੀਟਾਂ ਦੀ ਵੰਡ ਦੇ ਵਿੱਚ ਕਲੇਸ਼ ਪਿਆ, ਸਹਿਮਤੀ ਨਹੀਂ ਬਣੀ ਤੇ ਅੱਡੋ ਫਾਟੀ ਹੋ ਕੇ ਚੋਣਾਂ ਲੜਦੇ ਨੇ। ਯਾਨੀ ਕਿ ਕਦੇ ਤਾਂ India ਗੱਠਜੋੜ ਦੇ ਵਿੱਚ ਮੁਹੱਬਤ ਤੇ ਕਦੇ India ਗੱਠਜੋੜ ਪਟਕ ਕਰਕੇ ਟੁੱਟ ਜਾਂਦਾ। ਇਸ ਕਰਕੇ ਕਿ ਭਾਈ ਹੁਣ ਸਾਨੂੰ ਇਸ ਤਰੀਕੇ ਨਾਲ ਫਾਇਦਾ ਤੇ ਹੁਣ ਸਾਨੂੰ ਇਕੱਠੇ ਹੋਣ ਦੇ ਵਿੱਚ ਫਾਇਦਾ। ਵੇਖਦੇ ਆ ਕਿ ਪੰਜ ਫਰਵਰੀ ਨੂੰ ਪੈਣ ਵਾਲੀਆਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਲਈ ਵੋਟਾਂ ਕਿਹੋ ਜਿਹਾ ਰੰਗ ਲੈ ਕੇ ਆਉਂਦੀਆਂ, ਕਿ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਬਣੂ ਜਾਂ ਫਿਰ ਨਹੀਂ। ਉੱਦਾਂ ਆਮ ਆਦਮੀ ਪਾਰਟੀ ਦੇ ਖਿਲਾਫ ਕਾਂਗਰਸ ਦੇ ਵੱਲੋਂ ਵੀ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ ਗਈ ਹੈ। ਉਸ ਤੋਂ ਅਗਲੀ ਜਾਣਕਾਰੀ ਇਹ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦਸ ਦਸੰਬਰ ਨੂੰ ਬੁਲਾਈ ਗਈ ਹੈ, ਸੌਰੀ ਦਸ ਜਨਵਰੀ ਨੂੰ ਬੁਲਾਈ ਗਈ ਹੈ। ਦਸ ਜਨਵਰੀ ਨੂੰ ਮੀਟਿੰਗ ਦੇ ਸੰਦਰਭ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਦਸ ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਮੁਤਲਕ ਫੈਸਲਾ ਲਿਆ ਜਾਏਗਾ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਉੱਤੇ ਵੀ ਵਿਚਾਰ ਵਟਾਂਦਰਾ ਹੋਏਗਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਵੱਖ-ਵੱਖ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਚਰਚਾਵਾਂ ਹੋਣਗੀਆਂ। ਇੱਥੇ ਵੀ ਦੱਸਣਾ ਬਣਦਾ ਹੈ ਕਿ ਮਾਘੀ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਤੇ ਬਾਕੀ ਉਹ ਲੋਕ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੋਂ ਅਸਤੀਫੇ ਦਿੱਤੇ ਨੇ, ਉਹਨਾਂ ਦੇ ਅਸਤੀਫਿਆਂ ਨੂੰ ਮਨਜ਼ੂਰ ਕੀਤੇ ਜਾਣ ਦੀ ਸੰਭਾਵਨਾ ਬਣੀ ਹੋਈ ਹੈ। ਇਹ ਸਾਰਾ ਕੁਝ ਉਸ ਵੇਲੇ ਹੋ ਰਿਹਾ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਤਾੜਨਾ ਕੀਤੀ ਗਈ ਹੈ।
ਇਹ ਹੁਣ ਤੱਕ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਗਏ? ਜਿਹੜੇ ਅਸਤੀਫੇ ਪ੍ਰਵਾਨ ਕਰਨੇ ਸੀ ਅਕਾਲੀ ਆਗੂਆਂ ਦੇ, ਹੁਣ ਤੱਕ ਉਹ ਅਸਤੀਫਿਆਂ ਦੀ ਪ੍ਰਵਾਨਗੀ ਦੀ ਗੱਲ ਕਿਉਂ ਨਹੀਂ ਚੱਲੀ? ਤੇ ਇਹ ਵੀ ਪਤਾ ਲੱਗਾ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਦਸ ਤਰੀਕ ਨੂੰ ਇੱਕ ਪਾਸੇ ਜਿੱਥੇ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੇ ਬਾਰੇ ਵਿਚਾਰਾਂ ਹੋਣਗੀਆਂ, ਉੱਥੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਬਾਰੇ ਵੀ ਮਹੱਤਵਪੂਰਨ ਚਰਚਾ ਹੋਏਗੀ। ਸੋ ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮਨਜ਼ੂਰ ਦਸ ਤਰੀਕ ਨੂੰ ਹੁੰਦਾ ਜਾਂ ਫਿਰ ਨਹੀਂ ਹੁੰਦਾ। ਦਿਨ ਵਿੱਚ ਦੋ ਤਿੰਨ ਹੀ ਰਹਿ ਗਏ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਤਰਸੇਮ ਸਿੰਘ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਦੇ ਵੱਲੋਂ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਕੀਤੇ ਗਏ ਆ ਤੇ ਮੁਕਤਸਰ ਸਾਹਿਬ ਦੇ ਵਿੱਚ ਉਹ ਲੰਘੇ ਕੱਲ ਪਹੁੰਚੇ ਆ। ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਤੇ ਪਾਰਟੀ ਦੇ ਨਵੀਂ ਬਣਨ ਵਾਲੀ ਪਾਰਟੀ ਦੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲ ਕੀਤੀ ਗਈ ਆ। ਆਪਾਂ ਸਾਰੇ ਜਾਣਦੇ ਆ ਕਿ ਮਾਘੀ ਦੇ ਮੇਲੇ ਦੇ ਮੌਕੇ ਦੇ ਸੰਦਰਭ ਦੇ ਵਿੱਚ ਬਣਨ ਵਾਲੀ ਪਾਰਟੀ ਜੋ ਕਿ ਤਰਸੇਮ ਸਿੰਘ ਜਿਸ ਦੇ ਪ੍ਰਧਾਨ ਹੋਣਗੇ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਵੀ ਬਣਾਵਾਂਗੇ। ਮਾਘੀ ਦੇ ਮੇਲੇ ਦੇ ਮੌਕੇ ਅਸੀਂ ਨਵੀਂ ਬਣਨ ਵਾਲੀ ਪਾਰਟੀ ਦੇ ਏਜੰਡੇ ਦਾ ਵੀ ਵਿਸਥਾਰ ਕਰਾਂਗੇ, ਏਜੰਡੇ ਬਾਰੇ ਜਾਣਕਾਰੀ ਦੇਵਾਂਗੇ ਤੇ ਕਈ ਹੋਰ ਮਹੱਤਵਪੂਰਨ ਚਰਚਾਵਾਂ ਕਰਾਂਗੇ। ਜ਼ਿਕਰਯੋਗ ਹੈ ਕਿ ਲੰਘੇ ਕੱਲ ਉਹਨਾਂ ਨੇ ਹਾਲਾਤ ਦਾ, ਸਥਿਤੀਆਂ ਦਾ ਜਾਇਜ਼ਾ ਲਿਆ, ਹੋਣ ਵਾਲੀ ਵੱਡੀ ਕਾਨਫਰੰਸ ਜਾਂ ਵੱਡੀ ਰੈਲੀ ਕਹੀਏ, ਇਹਦੇ ਬਾਰੇ ਹਾਲਾਤ ਦਾ ਜਾਇਜ਼ਾ ਲਿਆ ਤੇ ਇਸ ਰੈਲੀ ਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ Punjabi ਪਿਆਰੇ ਪਹੁੰਚਣਗੇ। ਉਹਨਾਂ ਨੇ ਕਿਹਾ ਜੀ ਕਿ ਫੰਡ ਵੀ ਇਕੱਠਾ ਕੀਤਾ ਜਾਏਗਾ ਸੰਗਤ ਦੇ ਕੋਲੋਂ। ਉਹਨਾਂ ਨੇ ਕਿਹਾ ਜੀ ਕਿ ਸੰਗਤ ਨੂੰ ਨਾਲ ਜੋੜਨ ਵਾਸਤੇ ਵੀ ਕਿਹਾ ਜਾਏਗਾ ਤੇ ਪੰਥਕ ਵੋਟਰਾਂ ਨੂੰ Punjab ਦੇ ਹਿੱਤਾਂ ਵਾਸਤੇ ਇਕਜੁੱਟ ਹੋਣ ਵਾਸਤੇ ਵੀ ਕਿਹਾ ਜਾਏਗਾ। ਸਵਾਲ ਇਹ ਪੈਦਾ ਹੁੰਦਾ ਕਿ ਕੀ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਅਨੰਦਪੁਰ ਸਾਹਿਬ ਆਪਣੇ ਪੈਰ ਪੱਕੇ ਕਰ ਸਕੇਗੀ? ਕੀ ਇੰਨੇ ਜੋਗੀ ਬਣ ਸਕੇਗੀ? ਕੀ ਅੰਮ੍ਰਿਤਪਾਲ ਸਿੰਘ ਛੇਤੀ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਏਗਾ? ਕੀ ਉਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਸ ਸਿਆਸੀ ਪਿੜ ਨੂੰ ਭਖਾਉਣ ਦੀ ਤਿਆਰੀ ਚੱਲ ਰਹੀ ਹੈ? ਲੋਕਾਂ ਦੇ ਮਨਾਂ ਵਿੱਚ ਸੌ ਕਿਸਮ ਦੇ ਸਵਾਲ ਨੇ, ਪਰ Punjab ਦੇ ਲੋਕਾਂ ਦੀ ਸੋਚ ਜੋ ਕਿ ਥਾਲੀ ਦੇ ਵਿੱਚ ਪਏ ਹੋਏ ਪਾਣੀ ਵਰਗੀ ਹੈ, ਕਦੇ ਖੱਬੇ ਨੂੰ ਤੇ ਕਦੇ ਸੱਜੇ ਨੂੰ ਝੋਲ ਮਾਰਦੀ ਹੈ। ਇਹ ਸਮਾਂ ਬਿਆਨ ਕਰੇਗਾ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਜੀਆਂ ਦੇ ਵੱਲੋਂ ਤੇ ਸਮਰਥਕਾਂ ਦੇ ਵੱਲੋਂ ਖੜੀ ਕੀਤੀ ਜਾ ਰਹੀ ਨਵੀਂ ਸਿਆਸੀ ਧਿਰ ਕਿਹੜੇ ਪਾਸੇ ਨੂੰ ਮੋੜ ਕੱਟਦੀ ਹੈ। ਉੱਦਾਂ ਇਹ ਵੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਕਿਸਾਨ ਭਾਈਚਾਰੇ ਦੇ ਵੱਲੋਂ ਗਣਤੰਤਰ ਦਿਵਸ ਦੇ ਮੌਕੇ ਟਰੈਕਟਰ ਮਾਰਚ ਦਾ ਐਲਾਨ ਕਰ ਦਿੱਤਾ ਗਿਆ। ਕਿਸਾਨ ਭਾਈਚਾਰੇ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ ਵੱਖ-ਵੱਖ ਥਾਵਾਂ ਦੇ ਉੱਤੇ ਗਣਤੰਤਰ ਦਿਵਸ ਯਾਨੀ ਕਿ ਛੱਬੀ ਜਨਵਰੀ ਦੇ ਮੌਕੇ ਅਸੀਂ ਵੱਡੇ ਪੱਧਰ ਦੇ ਉੱਤੇ ਟਰੈਕਟਰ ਮਾਰਚ ਕੱਢਾਂਗੇ। ਉਹਨਾਂ ਨੇ ਕਿਹਾ ਕਿ ਚੁਤਾਲੀ ਦਿਨ ਹੋਣ ਦੇ ਬਾਵਜੂਦ ਕੇਂਦਰ ਦੀ ਸਰਕਾਰ ਦੇ ਉੱਤੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਕਿਉਂਕਿ ਚੁਤਾਲੀ ਦਿਨ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ, ਪਰ ਹਾਲੇ ਤੱਕ ਉਹਨਾਂ ਦੀ ਸਿਹਤ ਤੇ Punjab ਤੇ ਦੇਸ਼ ਦੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਕੋਈ ਚਰਚਾ ਨਹੀਂ ਕੀਤੀ ਗਈ, ਜਿਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਅਸੀਂ ਵੱਡੇ ਪੱਧਰ ਦੇ ਉੱਤੇ ਟਰੈਕਟਰ ਮਾਰਚ ਕੱਢਾਂਗੇ। ਨਿਕਲਣ ਵਾਲਾ ਟਰੈਕਟਰ ਮਾਰਚ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਵਿੱਚ ਕਿੰਨਾ ਕਾਮਯਾਬ ਹੋਏਗਾ, ਇਹਦੇ ਬਾਰੇ ਵਕਤ ਬਿਆਨ ਕਰੇਗਾ। ਪਰ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਕਿ Punjab ਦੇ ਕਿਸਾਨਾਂ ਵੱਲੋਂ ਜੋ ਸੰਘਰਸ਼ ਸ਼ੁਰੂ ਕੀਤਾ ਗਿਆ, ਕੇਂਦਰ ਦੀ ਸਰਕਾਰ ਦੇ ਵੱਲੋਂ ਇਹਦੇ ਵੱਲ ਇੱਕ ਪੈਸੇ ਦੀ ਵੀ ਕੋਈ ਨਿਗਾਹ ਨਹੀਂ ਮਾਰੀ ਗਈ, ਇੱਕ ਪੈਸੇ ਦੀ ਵੀ ਇਹਦੀ ਵੁਕਤ ਨਹੀਂ ਪਾਈ ਗਈ। ਬਾਕੀ ਕਿਸਾਨ ਜਥੇਬੰਦੀਆਂ ਦਾ ਏਕਾ ਨਹੀਂ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। Punjab ਦੇ ਵਿੱਚ ਐਚ ਐਮ P V virus ਦੇ ਸੰਦਰਭ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ Bharat ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇੱਕ ਨਵਾਂ ਵਾਇਰਸ ਜੋ ਕਿ ਕਰੋਨਾ ਵਾਇਰਸ ਦੇ ਨਾਲ ਮਿਲਦਾ ਜੁਲਦਾ, ਉਹਦੇ ਕਈ ਮਰੀਜ਼ ਸਾਹਮਣੇ ਆਏ ਆ। ਹੁਣ ਤੱਕ ਇੱਕ ਦਰਜਨ ਦੇ ਕਰੀਬ ਮਰੀਜ਼ ਵੱਖ-ਵੱਖ ਸੂਬਿਆਂ ਦੇ ਵਿੱਚ ਸਾਹਮਣੇ ਆਏ ਆ, ਜਿਹਦੇ ਵਿੱਚੋਂ ਸਭ ਤੋਂ ਵੱਧ ਕਰਨਾਟਕ ਦੇ ਵਿੱਚੋਂ ਆ। ਇਹ ਕਹਿੰਦੇ ਵੀ ਇੱਕ ਕਿਸਮ ਦਾ ਫਲੂ ਆ ਜਿਹੜਾ ਕਿ ਮਰੀਜ਼ ਨੂੰ ਬਿਲਕੁਲ ਕਰੋਨਾ ਮਹਾਮਾਰੀ ਵਰਗਾ ਲੱਗਦਾ ਹੈ, ਤੇ Punjab ਦੇ ਵਿੱਚ ਵੀ ਇਸ ਗੱਲ ਕਰਕੇ ਸੂਬੇ ਦੀ ਸਰਕਾਰ ਅਲਰਟ ਹੋ ਗਈ ਹੈ। ਲੰਘੇ ਕੱਲ ਡਾਕਟਰ ਬਲਵੀਰ ਸਿੰਘ ਜਿਹੜੇ ਕਿ Punjab ਦੇ ਸਿਹਤ ਮੰਤਰੀ ਆ, ਉਹਨਾਂ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ। ਉਹ ਕਹਿੰਦੇ ਜੀ ਕਿ ਅਸੀਂ Punjab ਦੇ ਵਿੱਚ ਲੋਕਾਂ ਨੂੰ ਕਿਸੇ ਵੀ ਕਿਸਮ ਦੇ ਸੰਕਟ ਦੇ ਵਿੱਚ ਨਹੀਂ ਪੈਣ ਦਿਆਂਗੇ। ਉਹਨਾਂ ਨੇ ਕਿਹਾ ਜੀ ਕਿ Punjab ਦੇ ਲੋਕਾਂ ਦੀ ਸਿਹਤ ਵਾਸਤੇ ਅਸੀਂ ਪੂਰੀ ਤਰ੍ਹਾਂ ਸੁਜੱਗ ਹਾਂ। ਉਹਨਾਂ ਨੇ ਕਿਹਾ ਜੀ ਕਿ ਹਸਪਤਾਲਾਂ ਦੇ ਵਿੱਚ ਪੂਰੀ ਤਰ੍ਹਾਂ ਅਲਰਟ ਜਾਰੀ ਕਰ ਦਿੱਤਾ ਗਿਆ। ਪਹਿਲੀ ਗੱਲ, Punjab ਦੇ ਵਿੱਚ ਕੋਈ ਇਹੋ ਜਿਹਾ ਕੇਸ ਆਵੇਗਾ ਨਹੀਂ, ਪਰ ਜੇਕਰ ਆ ਗਿਆ ਤਾਂ Punjab ਦੀ ਸਰਕਾਰ, Punjab ਦਾ ਸਿਹਤ ਮਹਿਕਮਾ ਉਸ ਸਥਿਤੀ ਨਾਲ, ਉਸ ਹਾਲਾਤ ਨਾਲ ਬਿਲਕੁਲ ਨਿਪਟਣ ਵਾਸਤੇ ਤਿਆਰ ਬਰ ਤਿਆਰ ਹੈ। ਲੰਘੇ ਕੱਲ ਕਾਂਗਰਸ ਦੀ ਆਗੂ ਪ੍ਰਿਯੰਕਾ ਗਾਂਧੀ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਇਸ ਵੇਲੇ ਪ੍ਰਚਾਰ ਕਰ ਰਹੇ ਹੋ ਦਿੱਲੀ ਦੇ ਲਈ, ਪਰ ਤੁਹਾਡੇ ਬਾਰੇ ਕਾਲਕਾ ਜੀ ਵਿਧਾਨ ਸਭਾ ਖੇਤਰ ਤੋਂ ਬੀਜੇਪੀ ਦੇ ਉਮੀਦਵਾਰ ਰਮੇਸ਼ ਬਿਧੂੜੀ ਨੇ ਇਤਰਾਜ਼ਯੋਗ ਬਿਆਨ ਦਿੱਤਾ। ਤੇ ਪਿਛਲੇ ਦਿਨੀ ਬਿਧੂੜੀ ਨੇ ਇਹ ਗੱਲ ਕਹੀ ਸੀ ਕਿ ਜੇਕਰ ਮੈਨੂੰ ਕਾਲਕਾ ਜੀ ਖੇਤਰ ਤੋਂ ਲੋਕਾਂ ਨੇ ਵੋਟਾਂ ਪਾ ਕੇ ਜਿੱਤਣ ਦਾ ਮੌਕਾ ਦਿੱਤਾ ਤਾਂ ਮੈਂ ਪ੍ਰਿਯੰਕਾ ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾ ਦਿਆਂਗਾ। ਜਦੋਂ ਇਸ ਗੱਲ ਦੇ ਉੱਤੇ ਵਿਰੋਧ ਪੈਦਾ ਹੋਇਆ ਤਾਂ ਬਿਧੂੜੀ ਨੇ ਇਹ ਗੱਲ ਕਹੀ ਸੀ ਕਿ ਮੇਰੇ ਬਿਆਨ ਦਾ ਗਲਤ ਅਰਥ ਕੱਢਿਆ ਗਿਆ, ਪਰ ਜੇਕਰ ਕਿਸੇ ਦੇ ਮਨ ਦੇ ਉੱਤੇ ਸੱਟ ਵੱਜੀ ਆ ਤਾਂ ਮੈਂ ਆਪਣੇ ਸ਼ਬਦ, ਮੈਂ ਆਪਣੇ ਬਿਆਨ ਵਾਪਸ ਲੈਣਾ। ਦੁਨੀਆ ਦੇ ਉੱਤੇ ਬਹੁਤ ਕੁਝ ਤਜਰਬੇ ਦੇ ਰੂਪ ਦੇ ਵਿੱਚ ਹੁੰਦਾ, ਪਰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਸ਼ਬਦ ਕਿਵੇਂ ਵਾਪਸ ਲਏ ਜਾਂਦੇ ਨੇ, ਬਿਆਨ ਕਿਵੇਂ ਵਾਪਸ ਲਏ ਜਾਂਦੇ ਆ, ਕਿਉਂਕਿ ਹੁਣ ਤੱਕ ਤਾਂ ਇਹ ਸੁਣਦੇ ਆਏ ਆ ਕਿ ਬੋਲ ਜ਼ੁਬਾਨੋਂ ਤੇ ਤੀਰ ਕਮਾਨੋਂ ਜੇਕਰ ਨਿਕਲ ਜਾਣ ਤਾਂ ਇਹ ਕਦੇ ਵਾਪਸ ਨਹੀਂ ਆਉਂਦੇ। ਪਰ ਦੇਸ਼ ਦੇ ਰਾਜਨੀਤਿਕ ਲੋਕਾਂ ਨੇ ਆਪਣੀ ਸਹੂਲਤ ਦੇ ਲਈ ਇਹਦੇ ਵਿੱਚ ਵੀ ਨਵਾਂ ਫੰਡਾ ਘੜਿਆ ਕਿ ਭਾਈ ਇਉਂ ਨਹੀਂ, ਅਸੀਂ ਇਉਂ ਗੱਲ ਕਹਿ ਕੇ ਸ਼ਬਦ ਵਾਪਸ ਲੈ ਲੈਂਦੇ ਹਾਂ। ਸੋ ਅਗਲੀ ਗੱਲ ਇਹ ਕਿ ਪ੍ਰਿਯੰਕਾ ਗਾਂਧੀ ਨੇ ਕਿਹਾ ਕਿ ਇਹੋ ਜਿਹੇ ਸਵਾਲਾਂ ਦੇ ਉੱਤੇ ਆਪਾਂ ਨੂੰ ਵਕਤ ਨਹੀਂ ਜ਼ਾਇਆ ਕਰਨਾ ਚਾਹੀਦਾ, ਉਹ ਬੰਦੇ ਨੇ ਜੋ ਕਿਹਾ ਉਹ ਛੱਡੋ, ਇਸ ਵੇਲੇ ਸਾਨੂੰ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ, ਦਿੱਲੀ ਦੀਆਂ ਚੋਣਾਂ ਦੀ ਗੱਲ ਕਰਨੀ ਚਾਹੀਦੀ ਹੈ, ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਆ ਸਾਨੂੰ ਉਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਐਤਕੀ ਵੀ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਜ਼ੋਰ ਅਜ਼ਮਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੁੱਖ ਤੌਰ ਦੇ ਉੱਤੇ ਮੁਕਾਬਲਾ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ। ਕਾਂਗਰਸ ਐਤਕੀ ਵੀ ਦਿੱਲੀ ਦੇ ਵਿੱਚ ਫਾਡੀ ਨਜ਼ਰ ਆ ਰਹੀ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕਾਂਗਰਸ ਪਿਛਲੀ ਵਾਰ ਜ਼ੀਰੋ ਦੇ ਉੱਤੇ ਆਊਟ ਹੋ ਗਈ ਸੀ, ਕਿਉਂਕਿ ਸੱਤਰ ਸੀਟਾਂ ਦੇ ਵਿੱਚੋਂ ਬਾਹਠ ਸੀਟਾਂ ਆਮ ਆਦਮੀ ਪਾਰਟੀ ਤੇ ਅੱਠ ਸੀਟਾਂ ਬੀਜੇਪੀ ਲਿਜਾਣ ਦੇ ਵਿੱਚ ਕਾਮਯਾਬ ਹੋਈ ਸੀ। ਐਤਕੀ ਕਾਂਗਰਸ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਆ, ਕੁਝ ਉਹਨਾਂ ਦੀ ਝੋਲੀ ਦੇ ਵਿੱਚ ਪੈਂਦਾ ਕਿ ਨਹੀਂ ਪੈਂਦਾ, ਇਹ ਸਮੇਂ ਨੇ ਬਿਆਨ ਕਰਨਾ। ਪਰ ਪ੍ਰਿਯੰਕਾ ਗਾਂਧੀ ਸਮੇਤ ਰਾਹੁਲ ਗਾਂਧੀ ਤੇ ਬਾਕੀ ਸਾਰੇ ਸੀਨੀਅਰ ਨੇਤਾ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਇਸ ਵੇਲੇ ਗਹਿ ਗੱਚ ਮੁਕਾਬਲੇ ਦੇ ਵਿੱਚ ਕੁੱਦੇ ਹੋਏ ਆ। ਤੇ ਪ੍ਰਿਯੰਕਾ ਗਾਂਧੀ ਦਾ ਇਹ ਕਹਿਣਾ ਕਿ ਫਜ਼ੂਲ ਕਿਸਮ ਦੀਆਂ ਬਦੂੜੀ ਵਰਗੇ ਲੋਕਾਂ ਦੀਆਂ ਗੱਲਾਂ ਨੂੰ ਪਰੇ ਕਰੋ ਤੇ ਦੇਸ਼ ਦੀ ਰਾਜਨੀਤੀ ਤੇ ਖਾਸ ਕਰਕੇ ਦਿੱਲੀ ਦੀ ਰਾਜਨੀਤੀ ਦੇ ਵੱਲ ਆਪਾਂ ਧਿਆਨ ਕੇਂਦਰਿਤ ਕਰੀਏ, ਇੱਕ ਮਹੱਤਵਪੂਰਨ ਵਿਸ਼ਾ ਹੈਗਾ।
ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਨੇਤਾ ਆਉਂਦੇ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਦਿੱਲੀ ਵਿੱਚ ਦੇਖਣ ਨੂੰ ਮਿਲਣਗੇ ਤੇ ਇਹਨਾਂ ਨੂੰ Punjab ਦੇ ਵਿੱਚੋਂ ਲੱਭਣਾ ਔਖਾ ਹੋ ਜਾਣਾ। ਤੁਹਾਨੂੰ ਚੇਤੇ ਹੋਣਾ ਕਿ ਜਦੋਂ ਵੀ Punjab ਦੇ ਵਿੱਚ ਕੋਈ ਵੀ ਚੋਣ ਹੁੰਦੀ, ਭਾਵੇਂ ਪੰਚਾਇਤੀ ਚੋਣਾਂ ਹੋਣ, ਭਾਵੇਂ ਨਗਰ ਨਿਗਮ ਨਗਰ ਕੌਂਸਲ ਦੀਆਂ ਹੋਣ, ਭਾਵੇਂ ਕੋਈ ਜ਼ਿਮਨੀ ਚੋਣ ਹੋਵੇ, ਭਾਵੇਂ ਕੋਈ ਹੋਰ ਚੋਣ ਹੋਵੇ, ਉਹਦੇ ਲਈ ਦਿੱਲੀ ਦੀ ਸਾਰੀ ਆਪ ਦੀ ਲੀਡਰਸ਼ਿਪ Punjab ਦੇ ਵਿੱਚ ਆ ਕੇ ਡੇਰੇ ਲਾ ਲੈਂਦੀ ਆ। ਭਾਵੇਂ ਗੱਲ ਆਪਾਂ ਕਰੀਏ ਵੀ ਚਾਰ ਵਿਧਾਨ ਸਭਾ ਦੀਆਂ ਸੀਟਾਂ ਦੀ, ਗਿੱਦੜਬਾਹਾ, ਚੱਬੇਵਾਲ ਤੇ ਉਹਦਾ ਡੇਰਾ ਬਾਬਾ ਨਾਨਕ ਤੇ ਬਰਨਾਲਾ ਦੀ, ਤੇ ਭਾਵੇਂ ਗੱਲ ਕਰੀਏ ਆਪਾਂ jalandhar ਦੀ, ਵੱਖ-ਵੱਖ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਨੇਤਾ ਵੀ ਪਹੁੰਚ ਜਾਂਦੇ ਆ। ਭਾਵੇਂ ਕਿ ਉਹਨਾਂ ਦੀ Punjab ਦੇ ਵਿੱਚ ਕੋਈ ਪਛਾਣ ਹੋਵੇ ਨਾ ਹੋਵੇ, ਪਰ ਉਹ ਆਪਣੇ ਵੱਲੋਂ ਕਸਰ ਕੋਈ ਨਹੀਂ ਬਾਕੀ ਛੱਡਦੇ ਪ੍ਰਚਾਰ ਦੇ ਲਈ। ਬਿਲਕੁਲ ਉਸੇ ਤਰਜ਼ ਦੇ ਉੱਤੇ ਹੁਣ Punjab ਦੇ ਜਿੰਨੇ ਆਮ ਆਦਮੀ ਪਾਰਟੀ ਦੇ ਚੇਅਰਮੈਨ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਮੰਤਰੀ, ਵਿਧਾਇਕ, ਰਾਜ ਸਭਾ ਦੇ ਮੈਂਬਰ ਤੇ ਹੋਰ ਛੋਟੇ ਵੱਡੇ ਨੇਤਾ, ਉਹ Punjab ਦੀਆਂ ਗਲੀਆਂ ਦੇ ਵਿੱਚ, Punjab ਦੀਆਂ ਸੜਕਾਂ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਨਜ਼ਰ ਨਹੀਂ ਆਉਣਗੇ। ਆਉਂਦੇ ਇੱਕ ਮਹੀਨੇ ਤੱਕ ਉਹ ਸਿਰਫ ਤੇ ਸਿਰਫ ਦਿੱਲੀ ਦੀਆਂ ਸੜਕਾਂ ਦੇ ਉੱਤੇ ਨਜ਼ਰ ਆਇਆ ਕਰਨਗੇ, ਕਿਉਂਕਿ ਉਹਨਾਂ ਦੇ ਆਕਾ ਯਾਨੀ ਕਿ ਅਰਵਿੰਦ ਕੇਜਰੀਵਾਲ ਦੀ ਐਤਕੀ ਫੇਰ ਇੱਜ਼ਤ ਦੇ ਉੱਤੇ ਬਣ ਆਈ ਆ। ਉਹਨਾਂ ਦੀ ਇਸ ਵੇਲੇ ਸਨਮਾਨ ਦਾਅ ਦੇ ਉੱਤੇ ਲੱਗਾ, ਸਾਖ ਦਾਅ ਦੇ ਉੱਤੇ ਲੱਗੀ ਹੋਈ ਹੈ, ਇਸ ਕਰਕੇ ਉਹਨਾਂ ਦੇ ਵੱਲੋਂ ਉੱਥੇ ਜਾ ਕੇ ਪ੍ਰਚਾਰ ਕੀਤਾ ਜਾਣਾ। ਸੋ ਆਉਂਦੇ ਸਮੇਂ ਦੇ ਵਿੱਚ ਜੇਕਰ Punjab ਦੇ ਕਿਸੇ ਵੀ ਬੰਦੇ ਨੂੰ, ਕਿਸੇ ਵੀ ਐਮ ਐਲ ਏ ਤੱਕ, Punjab ਦੇ ਕਿਸੇ ਵੀ ਨਾਗਰਿਕ ਨੂੰ, ਕਿਸੇ ਵੀ ਮੰਤਰੀ ਤੱਕ ਕੰਮ ਹੋਏਗਾ, ਤਾਂ ਉਹ ਦਿੱਲੀ ਦੇ ਵਿੱਚ ਜਾ ਕੇ ਆਪਦੇ ਮਸਲੇ ਦੇ ਸੰਦਰਭ ਦੇ ਵਿੱਚ ਗੱਲ ਕਰ ਸਕਦਾ। ਨਹੀਂ ਤਾਂ ਸੱਥਾਂ ਦੇ ਵਿੱਚੋਂ ਚੱਲਣ ਵਾਲੀ ਸਰਕਾਰ ਦੇ ਲੋਕ ਆ ਜਿਹੜੇ, ਉਹ ਹੁਣ Punjab ਦੇ ਵਿੱਚ ਨਹੀਂ ਸਗੋਂ ਰਾਜਧਾਨੀ ਦਿੱਲੀ ਵਿੱਚ ਮਿਲਿਆ ਕਰਨਗੇ, ਕਿਉਂਕਿ ਇਸ ਚੋਣ ਦੰਗਲ ਦੇ ਵਿੱਚ ਕੱਲੇ-ਕੱਲੇ ਨੇਤਾ ਨੇ ਆਪਣੇ ਆਪ ਨੂੰ ਉੱਥੇ ਜਾ ਕੇ ਕੇਜਰੀਵਾਲ ਤੇ ਆਤਿਸ਼ੀ ਦੀ ਨਜ਼ਰ ਦੇ ਵਿੱਚ ਸੱਚਾ ਤੇ ਸੁੱਚਾ ਸਾਬਤ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਨੀ ਆ। ਤੇ ਜੇ ਆਪਾਂ ਗੱਲ ਕਰੀਏ ਇਸ ਵੇਲੇ Punjab ਦੇ ਮੌਸਮ ਦੀ, ਤਾਂ Punjab ਦੇ ਵਿੱਚ ਇਸ ਵੇਲੇ ਠੰਡ ਜ਼ੋਰਾਂ ਦੇ ਉੱਤੇ ਆ। ਲਗਾਤਾਰ Punjab ਦੇ ਵਿੱਚ ਧੁੰਦ ਤੇ ਕੋਰਾ ਪੈ ਰਿਹਾ। Punjab ਦੇ ਵਿੱਚ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਸੀਤ ਲਹਿਰ ਜ਼ੋਰਾਂ ਦੇ ਉੱਤੇ ਰਹਿਣੀ ਆ। ਦਿਨ ਰਾਤ Punjab ਦੇ ਵਿੱਚ ਧੁੰਦ ਪੈ ਰਹੀ ਆ, ਜਿਹਦੇ ਕਰਕੇ ਜ਼ੀਰੋ ਵਿਜ਼ੀਬਿਲਟੀ ਦੇ ਕਰਕੇ ਕਈ ਥਾਵਾਂ ਦੇ ਉੱਤੇ ਸੜਕ ਹਾਦਸੇ ਵਾਪਰ ਰਹੇ ਆ। ਲੰਘੇ ਕੱਲ Punjab ਦੇ ਵਿੱਚ ਕਈ ਥਾਵਾਂ ਤੇ ਸੜਕ ਹਾਦਸੇ ਵਾਪਰੇ ਆ। ਦੁਧੀਆ ਵਾਤਾਵਰਨ ਦੇ ਵਿੱਚ ਅੱਗੇ ਕੀ ਸੜਕ ਦੇ ਉੱਤੇ ਜਾ ਰਿਹਾ ਕਿਸੇ ਵੀ ਵਹੀਕਲ ਚਾਲਕ ਨੂੰ ਦਿਸ ਨਹੀਂ ਰਿਹਾ, ਜਿਹਦੇ ਕਰਕੇ ਹਾਦਸੇ ਵਾਪਰ ਰਹੇ ਆ। ਤੇ ਆਉਂਦੇ ਅਠਤਾਲੀ ਘੰਟਿਆਂ ਵਿੱਚ ਕੋਰਾ ਤੇ ਧੁੰਦ Punjab ਦੇ ਵਿੱਚ ਹੋਰ ਵਧਣਾ ਘਟਣਾ ਨਹੀਂ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਮੀਂਹ ਕਣੀ ਦੀ ਆਉਂਦੇ ਅਠਤਾਲੀ ਘੰਟਿਆਂ ਵਿੱਚ ਸੰਭਾਵਨਾ ਕੋਈ ਨਹੀਂ। ਸੋ ਇਸ ਕਰਕੇ Punjab ਦੇ ਲੋਕਾਂ ਨੂੰ ਬੇਨਤੀ ਹੈ ਜੀ ਕਿ ਸੰਭਲ ਕੇ ਚੱਲਿਆ ਜਾਵੇ। ਭਾਵੇਂ ਕਿ ਇਹ ਧੁੰਦ, ਇਹ ਕੋਰਾ, ਇਹ ਸੀਤ ਲਹਿਰ, ਇਹ ਠੰਡ ਕਣਕ ਦੀ ਫਸਲ ਵਾਸਤੇ ਦੇਸੀ ਘਿਓ ਵਰਗੀ ਹੈ, ਪਰ ਫਿਰ ਵੀ Punjab ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਦਾ ਖਿਆਲ ਜ਼ਰੂਰ ਕਰਿਓ। Punjab ਦੇ ਵਿੱਚ ਕਿਸੇ ਦੇ ਵੀ ਘਰ ਦੇ ਵਿੱਚ ਕੋਈ ਹਾਦਸਾ ਨਹੀਂ ਵਾਪਰਨਾ ਚਾਹੀਦਾ। ਜਦੋਂ ਅਸੀਂ ਇਹਨਾਂ ਖਬਰਾਂ ਦੀ ਗੱਲ ਕਰ ਰਹੇ ਹਾਂ ਤਾਂ ਇਸ ਵੇਲੇ ਮਨੀਲਾ ਦੇ ਵਿੱਚ ਬੈਠੇ ਹੋਏ ਮੌਸਮ ਦੀ ਹਾਲ ਬਿਆਨੀ ਕਰੀਏ। ਇੱਥੇ ਮਨੀਲਾ ਦੇ ਵਿੱਚ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਮੌਸਮ ਆ। ਫਿਲਪਾਈਨ ਦੇ ਵਿੱਚ ਇਸ ਵੇਲੇ ਗਰਮੀ ਆ, ਮਨੀਲਾ ਵਿੱਚ ਗਰਮੀ ਆ, Punjab ਦੇ ਬਿਲਕੁਲ ਉਲਟ। Punjab ਦੇ ਵਿੱਚ ਕਣਕ ਇਸ ਵੇਲੇ ਖੜੀ ਆ, ਇੱਥੇ ਮਨੀਲਾ ਦੇ ਵਿੱਚ ਝੋਨਾ ਇਸ ਵੇਲੇ ਖੜਾ। Punjab ਦੇ ਵਿੱਚ ਧਰਤੀ ਹੇਠੋਂ ਪਾਣੀ ਕੱਢ ਕੇ ਤੇ ਫਿਰ ਝੋਨਾ ਪਾਲਿਆ ਜਾਂਦਾ। ਇੱਥੇ ਬਹੁਤੀਆਂ ਥਾਵਾਂ ਦੇ ਉੱਤੇ ਪਾਣੀ ਸਟੋਰ ਕਰਕੇ ਰੱਖਿਆ ਜਾਂਦਾ ਮੀਂਹਾਂ ਦਾ, ਤੇ ਉਹਦੇ ਨਾਲ ਝੋਨੇ ਦੀ ਫਸਲ ਪਲਦੀ ਆ। ਕਈ ਥਾਵਾਂ ਤੇ ਧਰਤੀ ਦੇ ਵਿੱਚੋਂ ਪਾਣੀ ਵੀ ਕੱਢਿਆ ਜਾਂਦਾ, ਪਰ ਅਕਸਰ ਨਹੀਂ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ ਪੰਜ ਲੱਖ ਤੋਂ ਵੱਧ ਪੰਜਾਬੀਆਂ ਨੂੰ ਸੰਭਾਲੀ ਬੈਠਾ ਫਿਲਪਾਈਨ, ਇਹਦੇ ਇੱਕ ਹਜ਼ਾਰ ਤੋਂ ਵੱਧ ਟਾਪੂ ਜਿੱਥੇ ਕਿ Punjabi ਵਸਦੇ ਆ, ਤੇ ਇਹਨਾਂ ਪੰਜਾਬੀਆਂ ਨੂੰ ਇਸ ਧਰਤੀ ਦੇ ਨਾਲ ਮੋਹ ਆ। ਤੇ ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ Punjab ਦੇ ਲਈ ਬਹੁਤ ਕੁਝ ਕਰ ਸਕਦੇ ਜਾਂ ਕਰ ਰਹੇ ਆ, ਪਰ ਅਸੀਂ ਕਮਾਉਂਦੇ ਤਾਂ ਇੱਥੋਂ ਹੀ ਆ। ਸੋ ਪੰਜਾਬੀਆਂ ਦੇ ਬਾਰੇ ਜਿਹੜੀ ਧਾਰਨਾ ਬਣੀ ਆ ਕਿ ਜਿਹੜੇ ਮਨੀਲਾ ਵਿੱਚ ਵਸਦੇ ਨੇ ਉਹਨਾਂ ਦੇ ਤਾਂ ਗੋਲੀ ਪਤਾ ਨਹੀਂ ਕਦੋਂ ਵੱਜ ਜਾਂਦੀ ਆ, ਇੱਥੇ ਗੋਲੀਆਂ ਬੜੀਆਂ ਚੱਲਦੀਆਂ ਨੇ। ਇਹਨਾਂ ਪੰਜਾਬੀਆਂ ਨੇ ਗੱਲ ਕਹੀ ਆ ਕਿ ਇੱਕੜ ਦੁੱਕੜ ਘਟਨਾਵਾਂ ਤੋਂ ਛੁੱਟ, ਕਦੇ ਵੀ ਇਹੋ ਜਿਹਾ ਕੁਝ ਨਹੀਂ ਵਾਪਰਿਆ। ਪਰ ਹਾਂ, ਇਸ ਦੇਸ਼ ਨੂੰ ਤੇ ਸਮੁੱਚੇ ਮਨੀਲਾ ਰਾਜਧਾਨੀ ਨੂੰ ਸਮੇਂ-ਸਮੇਂ ਦੇ ਉੱਤੇ ਇਹਨਾਂ ਗੱਲਾਂ ਦੇ ਕਰਕੇ ਬਦਨਾਮ ਬਹੁਤ ਵਾਰ ਕੀਤਾ ਗਿਆ। ਸੋ Punjabi ਜਿੱਥੇ ਵੀ ਵਸਦੇ ਆ, ਘੁੱਗ ਵਸਦੇ ਰਹਿਣ, ਆਪਣੇ Punjab ਨਾਲ ਜੁੜੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ, ਕਿਉਂਕਿ ਇਹਨਾਂ ਪੰਜਾਬੀਆਂ ਨੇ ਵੀ ਆਪਣੇ Punjab ਦੇ ਵਿੱਚ ਘਰਾਂ ਨੂੰ ਪੱਕੇ ਕੀਤਾ, Punjab ਦੇ ਵਿੱਚ ਲੋਕਾਂ ਦੀ ਮਦਦ ਕੀਤੀ ਆ, ਆਪਣੀਆਂ ਲੋੜਾਂ ਦੀ ਪੂਰਤੀ ਕੀਤੀ ਆ। ਤੇ ਸਮੇਂ ਦੀ ਲੋੜ ਆ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ Punjabi ਵਸਦੇ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹ ਆਪਣੇ Punjab ਨਾਲ ਜੁੜੇ ਰਹਿਣ, Punjab ਦੀਆਂ ਲੋੜਾਂ ਪੂਰੀਆਂ ਕਰਦੇ ਰਹਿਣ, ਗੁਰਬਤ ਨੂੰ ਕੱਢਣ ਤੇ ਲੋੜਵੰਦਾਂ ਦੀ ਵੱਧ ਤੋਂ ਵੱਧ ਮਦਦ ਕਰਨ। ਸੋ ਜਾਣਕਾਰੀਆਂ, ਖਬਰਾਂ ਕੁਝ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਦੇਸ਼ ਦੁਨੀਆ ਦੀਆਂ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।